ਮੇਰਾ ਨਾਮ ਹੈ ਰਣਜੀਤ ਸਿੰਘ ਪਟਿਆਲੇ ਤੋਂ ਮੈਂ ਵੱਡੀ ਸਰਵਿਸ ਤੋਂ ਪਹਿਲਾਂ ਮਤਲਬ ਮੈਨੂੰ ਜਿਵੇਂ ਸਰੀਰਕ ਤਕਾਬਤ ਜਿਹੜੀ ਸੀ ਉਹ ਬਹੁਤ ਰਹਿੰਦੀ ਸੀ ਲੱਤਾਂ ਦੇ ਵਿੱਚ ਦਰਦ ਪੈਰਾਂ ਦੇ ਵਿੱਚੋਂ ਸੇਕ ਨਿਕਲਣਾ ਬਹੁਤ ਜ਼ਿਆਦਾ ਪ੍ਰੋਬਲਮ ਸੀ ਤਾਂ ਜਦੋਂ ਤੋਂ ਮੈਂ ਬੋਡੀ ਸਰਵਿਸ ਨੂੰ ਯੂਜ਼ ਕੀਤਾ ਹੈ ਤਾਂ ਮੇਰੀ ਸਰੀਰ ਜਿਹੜਾ ਹੈ ਬਿਲਕੁਲ ਤੰਦਰੁਸਤ ਹੈ ਮੈਂ 3-3 4-4 ਘੰਟੇ ਲਗਾਤਾਰ ਵੀ ਬੱਚਿਆਂ ਦੇ ਨਾਲ ਵੀ ਮੈਂ ਪ੍ਰੋਪਰ ਆਪਣਾ ਖੇਡ ਦਾ ਤੇ ਕੰਮ ਕਰਦੇ ਵਿੱਚ ਵੀ ਆ ਕੇ ਸ਼ਾਮ ਨੂੰ ਕੰਮ ਕਰਦੇ ਕਿਸੇ ਤਰ੍ਹਾਂ ਦੀ ਵਿਚਕਾਰਪਨ ਨਹੀਂ ਦੀ ਇਸ ਤੋਂ ਪਹਿਲਾਂ ਮੈਨੂੰ ਇਹ ਹੁੰਦਾ ਸੀ ਮੈਂ ਕਈ ਵਾਰ ਪੱਗ ਵੀ ਨਹੀਂ ਉਤਾਰਦਾ ਹੁੰਦਾ ਸੀ ਮੈਂ ਆ ਕੇ ਆਈ ਲੇਟ ਜਾਂਦਾ ਸੀ ਵੀ 2 ਘੰਟੇ ਮਿਲ ਡਿਊਟੀ ਤੋਂ ਆਏ ਤੁਸੀਂ ਮਿਲ ਗਵਰਨਮੈਂਟ ਟੀਚਰ ਨੂੰ ਸਰ ਤੁਸੀਂ ਹਾਂਜੀ ਹਾਂਜੀ ਓਕੇ ਮਿਲ ਡਿਊਟੀ ਤੋਂ ਆਉਂਦੇ ਡਿਊਟੀ ਤੋਂ ਆਦੇ ਲੇਟ ਜਾਂਦੇ ਸੀ ਉਸੇ ਤਰ੍ਹਾਂ ਆ ਕੇ ਲੇਟ ਜਾਂਦੇ ਸੀ ਅੱਛਾ ਜੀ ਤੇ ਵੀ ਆ ਕੇ ਕੱਪੜੇ ਮਤਲਬ ਉਤਾਰਨ ਦੀ ਵੀ ਐਂ ਲੱਗਦਾ ਸੀ ਵੀ ਬਾਅਦ ਰੈਸਟ ਕਰਕੇ ਫੇਰ ਹੀ ਆਪਾਂ ਕਰਾਂਗੇ ਪਰ ਹੁਣ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਮੈਨੂੰ ਓਕੇ ਹਾਂ ਜੀ ਇੱਕ ਹੋਰ ਤੁਸੀਂ ਪ੍ਰੋਬਲਮ ਕਹਿ ਰਹੇ ਸੀ ਹਾਂ ਇੱਕ ਮੇਰੇ ਮਤਲਬ ਇਹਦੇ ਵਿੱਚ ਸਰੀਰ ਦੇ ਵਿੱਚ ਨਾ ਜਿਵੇਂ ਗੰਡਾ ਮਨ ਜਾਂਦੀਆਂ ਨੇ ਆਪਾਂ ਕਹਿ ਦਿੰਦੇ ਹਾਂ ਇੱਕ ਤਰ੍ਹਾਂ ਗੰਡਾ ਸੀ ਮੇਰੀ ਪਿੱਠ ਦੇ ਵਿੱਚ ਤਿੰਨ ਚਾਰ ਛੋਟੀਆਂ ਸੀ ਤੇ ਇੱਕ ਵੱਡੀ ਸੀ ਤਾਂ ਜਿਹੜੀਆਂ ਛੋਟੀਆਂ ਨੇ ਉਹ ਤਾਂ ਇਸ ਟਾਈਮ ਖਤਮ ਨੇ ਤੇ ਜਿਹੜੀ ਵੱਡੀ ਹੈ ਉਹ ਵੀ ਪਹਿਲਾਂ ਮੈਂ ਚੇਅਰ ਤੇ ਬੈਠਦਾ ਸੀ ਤੇ ਮੈਨੂੰ ਕਾਫੀ ਮਹਿਸੂਸ ਹੋਣ ਲੱਗ ਗਈ ਸੀ ਵੀ ਜ਼ਿਆਦਾ ਹੋ ਗਈ ਤਾਂ ਮੈਂ ਇਸ ਚੀਜ਼ ਦੇ ਉੱਤੇ ਚਿੰਤਾ ਵੀ ਕਰਦਾ ਸੀ ਵੀ ਕੁਝ ਨਾ ਕੋਈ ਦਿਖਾਉਣਾ ਪਏ ਕਿ ਮੈਂ ਡਾਕਟਰ ਨੂੰ ਚੈੱਕ ਵੀ ਕਰਾਇਆ ਤੇ ਉਹਨਾਂ ਨੇ ਕਿਹਾ ਵੀ ਜੇ ਦਰਦ ਨਹੀਂ ਕਰਦੀ ਤਾਂ ਰਹਿੰਦੋ ਪਰ ਉਹਦੇ ਵਿੱਚ ਹੁਣ ਮੈਨੂੰ ਐ ਲੱਗਦਾ ਵੀ ਉਹਦੇ ਤੋਂ ਵੀ ਘੱਟ ਰਹੀ ਗਈ ਹੈ ਬਹੁਤ ਛੋਟੀ ਹੋ ਗਈ ਹੈ ਅਜੇ ਮੈਨੂੰ ਤਕਰੀਬਨ 30 ਦਿਨ ਹੋਏ ਨੇ ਤਾਂ ਮੈਨੂੰ ਵਿਸ਼ਵਾਸ ਹੋ ਗਿਆ ਹੈ ਕਿ ਮੇਰੇ ਜਿਹੜਾ ਹੈਗਾ ਵੇ ਸਰ ਤੁਸੀਂ ਕਿਸੇ ਇਹ ਜੀ ਦਿੱਕਤ ਵਾਸਤੇ ਨਹੀਂ ਲਿਆ ਸੀ ਮਾਤਾ ਦੇ ਰਿਜ਼ਲਟ ਆਣ ਤੋਂ ਤੁਸੀਂ ਸੋਚਿਆ ਇੰਨੇ ਅਸੀਂ ਘਰ ਪਰਿਵਾਰ ਦੇ ਸਾਰੇ ਮੈਂਬਰ ਲੈ ਲੈਣੇ ਤਕਰੀਬਨ ਮਾਤਾ ਜੀ ਨੂੰ ਬਹੁਤ ਪੁਰਾਣੀ ਪ੍ਰੋਬਲਮ ਚੱਲਦੀ 25-30 ਸਾਲਾਂ ਤੋਂ ਉਹਨਾਂ ਦੀ ਠੀਕ ਹੋਈ ਸੀ ਉਹਨਾਂ ਕਰਕੇ ਸਾਨੂੰ ਵਿਸ਼ਵਾਸ ਹੋਇਆ ਜਦੋਂ ਸਾਡਾ ਵਿਸ਼ਵਾਸ ਬਣਿਆ ਤਾਂ ਮੈਂ ਨਾਲ ਜੀ ਨਾਲ ਹੀ ਆਪਣੇ ਤਿੰਨ ਫੈਮਿਲੀ ਮੈਂਬਰ ਹੋਰ ਸੀ ਅਸੀਂ ਪਰਿਵਾਰ ਦੇ ਵਿੱਚ ਬੇਟੀ ਆਪਣਾ ਬੇਟਾ ਮੇਰਾ ਤੇ ਵਿਸੇਜ ਹੈ ਉਹਨਾਂ ਨੂੰ ਤੇ ਮੈਂ ਖੁਦ ਲੈ ਬੀਸ ਇਸ ਨੂੰ ਕਾਫੀ ਪ੍ਰੋਬਲਮ ਸੀ ਕਾਰਡੀ ਸਰਵਿਸ ਜ਼ਰੂਰੀ ਹੈ ਬਿਲਕੁਲ ਜਿਹੜੀ ਹੈਗੀ ਆ ਉਹ ਠੀਕ ਨੇ ਤਾਂ ਮੈਂ ਇਹੀ ਸੋਚਿਆ ਸੀ ਵੀ ਜੇ ਕਾਰ ਦੀ ਸਰਵਿਸ ਅਸੀਂ ਕਰਾਉਣੇ ਆ ਤਾਂ ਵਾਕਿਆ ਸੱਚ ਪੇ ਅਸੀਂ ਆਪਣੀ ਸਰਵਿਸ ਤਾਂ ਜਿੰਦਗੀ 'ਚ ਕਦੀ ਕਰਾਈ ਨਹੀਂ ਗੱਡੀਆਂ ਤਾਂ ਅਸੀਂ ਦੁਬਾਰਾ ਕਰੀ ਲਾਂਗੇ ਪਰ ਆਪਣਾ ਫਰੀਜ਼ ਜਿਹੜਾ ਮਨੁੱਖ ਦਾ ਸਰੀਰ ਉਹ ਕਦੀ ਖਰੀਦਿਆ ਨਹੀਂ ਜਾਂਦਾ ਮੈਂ ਨਾਲ ਦੀ ਨਾਲ ਹੀ ਜਿਹੜਾ ਸਾਰੇ ਪਰਿਵਾਰ ਦੀ ਆਪਣੀ ਜਿਹੜੀ ਸੀ ਉਹ ਲੈ ਕੇ ਸਰਵਿਸ ਕਰਾਈ ਦਿੱਤੀ ਤੇ ਇਹਨਾਂ 'ਚ ਰਿਜ਼ਲਟ ਵੀ ਜ਼ਬਰਦਸਤ ਰਿਹਾ ਜੀ ਬਹੁਤ ਜ਼ਬਰਦਸਤ ਲੱਖਣੀ ਲੋਕ ਸਰ ਵੀਡੀਓ ਦੇਖਣਗੇ ਤੁਹਾਡੀ ਹਾਂਜੀ ਉਹਨਾਂ ਨੂੰ ਕੀ ਸਨੇਹਾ ਦੇਣਾ ਚਾਹੁੰਗੇ ਕਿੰਨੇ ਸਾਲ ਬੈਕ ਫੀਲ ਕਰਦੇ ਆਂ ਆਪਣੇ ਆ 100% ਵਿਸ਼ਵਾਸ ਕਰੋ ਕਿਉਂਕਿ ਇਹ ਕੋਈ ਜ਼ਰੂਰੀ ਨਹੀਂ ਹੈ ਵੀ ਹਰ ਟਾਈਮ ਫੀਕ ਵੀਡੀਓ ਹੀ ਬਣਦੀਆਂ ਹੋਣਗੀਆਂ ਕਈ ਵਾਰ ਆਪਾਂ ਸੋਚ ਲੈਨੇ ਆ ਤਾਂ ਇਹ ਬਿਲਕੁਲ ਸੱਚਾਈ ਹੈ ਇਹਦੇ ਉੱਤੇ ਵਿਸ਼ਵਾਸ ਕਰਨਾ ਚਾਹੀਦਾ ਸਾਨੂੰ ਵਿਸ਼ਵਾਸ ਕਰਕੇ ਆਪਾਂ ਇਹਨੂੰ ਜੇ ਵਰਤਾਂਗੇ ਤਾਂ ਮੇਰਾ ਖਿਆਲ ਹੈ ਵੀ ਆਪਣੇ 15-20 ਸਾਲ ਜਿਹੜੀ ਬੈਕ ਆ ਜਾਂਦੀ ਹੈ ਜਵਾਨੀ ਆ ਜਾਂਦੀ ਹੈ ਆਪਣੇ ਉੱਤੇ ਜਿਵੇਂ ਮੈਂ ਮਹਿਸੂਸ ਕਰ ਰਿਹਾ ਤਾਂ ਮੈਂ ਸਾਰੇ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਪੂਰੀ ਸ਼ਕਤ ਤੁਸੀਂ ਤੰਦਰੁਸਤ ਹੋ ਜਾਂ ਕੋਈ ਪ੍ਰੋਬਲਮ ਹੈ ਤਾਂ ਪ੍ਰੋਬਲਮ ਆਉਣ ਤੋਂ ਪਹਿਲਾਂ ਹੀ ਆਪਾਂ ਲੈ ਕੇ ਸਾਰੇ ਜਿਹੜੇ ਹੈਗੇ ਆ ਇਹਨੂੰ ਜਿਹੜਾ ਹੈਗਾ ਉਹ ਯੂਜ਼ ਕਰਕੇ ਆਪਣੀ ਸੀਤ ਨੂੰ ਜਿਹੜਾ ਤੰਦਰੁਸਤ ਰੱਖੀਏ ਥੈਂਕ ਯੂ